ਯਾਰ ਚਲਾ ਜਾਊਂਗਾ ਕੰਮ ਤੇ, ਤੈਨੂੰ ਕੰਮ ਦੇ ਕੰਮ ਤੇ ਜਾਣ ਦੀ ਪਈ ਆ। ਮੈਂ ਤੈਨੂੰ ਇੱਕ ਸਹੀ ਗੱਲ ਦੱਸ ਰਹੀ, ਮੇਰਾ ਨਾ ਕੰਮ ਤੇ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ ਯਾਰ।
ਜੇ ਤੁਸੀਂ ਨਹੀਂ ਜਾਣਾ ਤਾਂ ਮੈਨੂੰ ਕੰਮ ਤੇ ਲਵਾ ਦਿਓ, ਮੈਂ ਆਪਣਾ ਕੰਮ ਕਰ ਲੂੰ, ਘਰ ਦਾ ਵੀ ਤੇ ਬਾਹਰ ਦਾ ਵੀ।
ਕਿਉਂ, ਤੈਨੂੰ ਖਰਚਾ ਮਿਲ ਨਹੀਂ ਰਿਹਾ?
ਖਰਚੇ ਦੀ ਗੱਲ ਨਹੀਂ, ਤੇਰੇ ਡੈਡੀ ਇਕੱਲੇ ਜਾਂਦੇ, ਤੈਨੂੰ ਸ਼ਰਮ ਨਹੀਂ ਆਉਂਦੀ ਆਪ ਨੂੰ?
ਤੇ ਡੈਡੀ
ਪਤਾ ਨਹੀਂ ਹਜੇ ਤੱਕ ਸੁੱਤੇ ਹੋਏ, ਉੱਠੇ ਵੀ ਨਹੀਂ, ਦਿਮਾਗ ਖਰਾਬ ਕਰਦੇ ਆ। ਸਵੇਰੇ ਸਵੇਰੇ ਦਿਮਾਗ ਖਰਾਬ ਕਰਦੇ। ਇੰਨੀ ਆਵਾਜ਼ਾਂ ਮਾਰੀਆਂ, ਹਜੇ ਤੱਕ ਨਹੀਂ ਉੱਠੇ, ਹਜੇ ਤੱਕ। ਬੰਦਾ ਕੰਮ ਕਰਦੇ ਕਰਦੇ ਵੀ ਆਵਾਜ਼ਾਂ ਮਾਰਦੇ ਫਿਰ ਵੀ ਨਹੀਂ ਉੱਠਦੇ, ਪਤਾ ਨਹੀਂ ਕੀ ਕਰਨਗੇ। ਹੁਣ ਤਾਂ ਉੱਠ ਜਾਓ, ਸਵੇਰ ਦੀ ਇੰਨੀ ਆਵਾਜ਼ਾਂ ਮਾਰੀਆਂ, ਉੱਠ ਉੱਠੋ, ਕੰਮ ਤੇ ਜਾਣਾ ਵਾ, ਉੱਠੋ ਹੁਣ।
ਹਾਂ, ਕੋਈ ਨਹੀਂ, ਚੱਲ ਜਾਨਾ, ਚੱਲ ਜਾਨਾ,
ਮੇਰਾ ਸਾਰਾ ਕੰਮ ਹੋ ਗਿਆ, ਤੁਸੀਂ ਹਜੇ ਤੱਕ ਉੱਠੇ ਨਹੀਂ।
ਉੱਠ ਜਾਨਾ, ਥੋੜੀ ਦੇਰ ਹੋਰ ਰੋਕ ਕੇ ਮੈਂ ਉੱਠ ਜਾਨਾ ਜੀ।
ਉੱਠੋ, ਚਾय ਪੀ ਲਓ।
ਹਾਂ, ਆਏ
अब ਚਾय ਪੀ ਕੇ ਰੋਟੀ ਦਵਾਂ
ਪਹਿਲੇ ਚਾਹ ਤਾਂ ਪੀ ਲਾਂ, ਮੈਂ ਵਾਸ਼ਰੂਮ ਜਾਣਾ ਹੈ ਹਜੇ।
ਤੇ ਰੋਟੀ ਵਾਸ਼ਰੂਮ ਜਾ ਕੇ ਰੋਟੀ ਖਾ ਲਿਓ, ਫਿਰ ਕੰਮ ਤੇ ਜਾਣਾ ਵਾ।
ਹਾਂ, ਕੋਈ ਗੱਲ ਨਹੀਂ, ਚੱਲ ਜਾਂਗੇ।
ਕਿਆ ਕੋਈ ਗੱਲ ਨਹੀਂ, ਤੁਸੀਂ ਦੋ ਦਿਨ ਤੇ ਕੰਮ ਤੇ ਨਹੀਂ ਗਏ ਹੋਏ ਹੋ।
ਉਹ ਯਾਰ ਚੱਲ ਜੂੰਗਾ ਯਾਰ, ਯਾਰ ਚਲਾ ਜਾਊਂਗਾ ਕੰਮ ਤੇ, ਤੈਨੂੰ ਕੰਮ ਦੇ ਕੰਮ ਤੇ ਜਾਣ ਦੀ ਪਈ ਆ। ਮੈਂ ਤੈਨੂੰ ਇੱਕ ਸਹੀ ਗੱਲ ਦੱਸ ਰਹੀ, ਮੇਰਾ ਨਾ ਕੰਮ ਤੇ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ ਯਾਰ।
ਜੇ ਤੁਸੀਂ ਨਹੀਂ ਜਾਣਾ ਤਾਂ ਮੈਨੂੰ ਕੰਮ ਤੇ ਲਵਾ ਦਿਓ, ਮੈਂ ਆਪਣਾ ਕੰਮ ਕਰ ਲੂੰ, ਘਰ ਦਾ ਵੀ ਤੇ ਬਾਹਰ ਦਾ ਵੀ।
ਕਿਉਂ, ਤੈਨੂੰ ਖਰਚਾ ਮਿਲ ਨਹੀਂ ਰਿਹਾ?
ਖਰਚੇ ਦੀ ਗੱਲ ਨਹੀਂ, ਤੇਰੇ ਡੈਡੀ ਇਕੱਲੇ ਜਾਂਦੇ, ਤੈਨੂੰ ਸ਼ਰਮ ਨਹੀਂ ਆਉਂਦੀ ਆਪ ਨੂੰ?
ਤੇ ਡੈਡੀ ਬੇਸ਼ੱਕ ਇਕੱਲੇ ਜਾਂਦੇ ਯਾਰ, ਮੇਰੇ ਤੋਂ ਬੰਨ ਕੇ ਕੰਮ ਨਹੀਂ ਹੁੰਦਾ, ਗੱਲ ਸਿੱਧੀ ਸਾਫ਼ ਆ।
ਬਣ ਕੇ ਨਹੀਂ ਹੁੰਦਾ, ਤੁਸੀਂ ਕੰਮ ਕਰ- ਕਰਦੇ ਕਿੱਥੋਂ?
ਯਾਰ ਮੈਂ ਤੈਨੂੰ ਇਹ ਦੱਸਦਾ ਕਿ ਮੈਨੂੰ ਨਾ ਇੱਕ ਸਾਲ ਦੇ ਦਿਓ, ਇੱਕ ਸਾਲ ਨਹੀਂ ਤਾਂ ਛੇ ਮਹੀਨੇ ਦੇ ਦਿਓ, YOUTUBE ਦੇ ਉੱਪਰੋਂ ਤੁਹਾਨੂੰ ਮੈਂ ਇੰਨੀ ਕੁ ਇਨਕਮ ਕਰਕੇ ਦਿਖਾਊਂਗਾ, ਤੁਸੀਂ ਯਾਦ ਰੱਖੋਗੇ। ਮੇਰੇ ਕੋਲ ਇੱਕ ਟਾਈਮ ਨਹੀਂ ਹੁੰਦਾ। ਟਾਈਮ ਕਿਉਂ ਨਹੀਂ ਹੁੰਦਾ? ਕੰਮ ਤੇ ਜਾਵਾਂ, ਸ਼ਾਮ ਨੂੰ ਆ ਕੇ ਮੈਂ ਕਦੋਂ ਵੀਡੀਓ ਬਣਾਵਾਂ, ਕਦੋਂ ਮੈਂ ਕੁਝ ਕਰਾਂ, ਮੇਰੇ ਕੋਲ ਟਾਈਮ ਤਾਂ ਹੁੰਦਾ ਨਹੀਂਗਾ।
ਤੁਸੀਂ YouTube ਦੇ ਚੱਕਰ 'ਚ ਘਰ ਦਾ ਮਤਲਬ ਖਰਚਾ ਉਹ ਕਰ ਦੋਗੇ ਨਾ, ਖਰਚਾ ਨਹੀਂ ਹੋਣ ਦੋਗੇ।
ਕੀ ਖਰਚਾ ਕਰ ਦੋਗੇ?
ਮੈਨੂੰ ਲਾ ਦੋ, ਜੋ ਮਰਜ਼ੀ ਕਰੋ ਫਿਰ।
ਨਹੀਂ, ਖਰਚਾ ਕਿਉਂ ਨਹੀਂ ਹੋਊਗਾ?
ਕਿੱਥੋਂ ਹੁੰਦਾ, ਕਿੱਥੋਂ ਹੁੰਦਾ?
ਕਿਉਂ? ਅੱਜ ਤੱਕ ਦੱਸ ਕਿਹੜੇ ਖਰਚੇ ਤੋਂ ਉਹ ਰੁਕਾਵਟ ਆਈ ਹੈ ਤੈਨੂੰ?
ਕਿੰਨੇ ਖਰਚੇ ਤੇ ਰੁਕਾਵਟ ਆਈ ਹੈ? ਚੁੱਪ ਕਰ ਜਾਓ, ਠੀਕ ਹੈ ਨਾ?
ਕਿਹੜੀ ਰੁਕਾਵਟ ਆਈ ਹੈ ਮੈਨੂੰ ਦੱਸ ਦੇ।
ਮੈਂ ਕੱਪੜੇ ਧੋਣ ਵਾਲੀ ਮਸ਼ੀਨ ਨੂੰ ਲੈਣ ਨੂੰ ਕਿਹਾ ਸੀ, ਲੈ ਕੇ ਦਿੱਤੀ?
ਤੇ ਯਾਰ ਕੱਪੜੇ ਧੋਣ ਵਾਲੀ ਮਸ਼ੀਨ ਲੈ ਦਾਂਗੇ ਤੈਨੂੰ, ਜਿਹੜਾ ਜ਼ਰੂਰੀ ਕਹਿ ਰਿਹਾ ਮੈਂ, ਜ਼ਰੂਰੀ।
ਜੇ ਤਾਂ ਮੈਂ ਤੁਹਾਡੇ ਅੱਗੇ ਹੱਥ ਜੋੜੇ, ਮੈਂ ਕੁਛ ਨਹੀਂ ਕਰ ਸਕਦੀ, ਮੈਂ ਜਾ ਰਹੀ ਹਾਂ। ਹਾਏ ਰੱਬਾ, ਮੈਂ ਕੀ ਕਰਾਂ? ਕਹਿ ਕਹਿ ਕੇ ਮੈਂ ਥੱਕ ਗਈ ਹਾਂ ਕਿ ਤੁਸੀਂ ਕੰਮ ਤੇ ਜਾਓ ਜਾਓ ਜਾਓ, ਦਿਮਾਗ ਖਰਾਬ ਕਰਦੇ, ਕੰਮ ਤੇ ਨਹੀਂ ਜਾਂਦੇ। ਹੱਸੋ।